ਇੱਕ ਭਿਆਨਕ ਹਾਦਸਾ ਕਿਵੇਂ ਟਲਿਆ ਜੀਟੀ ਰੋਡ ਹਾਈਵੇ ਤੇ ਤੇਲ ਦੇ ਭਰੇ ਟੈਂਕ ਨੂੰ ਅੱਗ ਲੱਗਣ ਤੋਂ ਬਾਅਦ ਕਈ ਲੋਕਾਂ ਦੀਆਂ ਜਾ ਸਕਦੀਆਂ ਸੀ ਜਾਨ ਦੇਖਦੇ ਹੀ ਦੇਖਦੇ ਕਿਵੇਂ ਲੱਗੀ ਕੈਂਟਰ ਨੂੰ ਅੱਗ ਮਿੰਟਾਂ ਵਿੱਚ ਹੀ ਸੜ ਕੇ ਪੂਰੀ ਤਰ੍ਹਾਂ ਨਾਲ ਸਵਾਹ ਹੋ ਗਿਆ ਤੇਲ ਦਾ ਭਰਿਆ ਟਰੱਕ ਖੁਦਾ ਨਾ ਖਾਸਤਾ ਜੇਕਰ ਟਰੱਕ ਡ- ਡਿਵਾਈਡਰ ਨਾਲ ਟਕਰਾ ਕੇ ਨੀਚੇ ਗਿਰ ਜਾਂਦਾ ਤਾਂ ਹੋ ਸਕਦਾ ਸੀ ਇੱਕ ਭਿਆਨਕ ਹਾਦਸਾ ਇੱਕ ਸਾਲ ਪਹਿਲਾਂ ਵੀ ਇਸੇ ਜਗ੍ਹਾ ਤੋਂ ਇੱਕ ਬੇਕਾਬੂ ਫਰੂਟ ਦਾ ਭਰਿਆ ਟਰੱਕ ਹਾਈਵੇ ਤੋਂ ਨੀਚੇ ਡਿੱਗ ਗਿਆ ਸੀ ਉਸ ਵੇਲੇ ਵੀ ਇੱਕ ਬੜਾ ਹਾਦਸਾ ਹੋਣੋਂ ਟਲਿਆ ਸੀ ਜਿੱਥੇ ਇਹ ਹਾਦਸਾ ਹੋਇਆ ਉਸ ਦੇ ਨੀਚੇ ਹਰ ਵੇਲੇ ਬੜੀ ਸੰਖਿਆ 'ਚ ਲੋਕ ਮੌਜੂਦ ਰਹਿੰਦੇ ਹਨ ਇਹ ਏਰੀਆ ਅਮਲੋਹ ਰੋਡ ਚੌਂਕ ਨਾਲ ਜਾਣਿਆ ਜਾਂਦਾ ਹੈ ਅਮਲੋਹ ਰੋਡ ਚੌਂਕ ਦਾ ਓਵਰਬ੍ਰਿਜ ਹਮੇਸ਼ਾ ਹੀ ਸੁਰਖੀਆਂ 'ਚ ਬਣਿਆ ਰਹਿੰਦਾ ਹੈ ਕਦੇ ਸੇਬਾਂ ਦਾ ਭਰਿਆ ਟਰੱਕ ਨੀਚੇ ਗਿਰਦਾ ਹੈ ਤੇ ਕਦੇ ਤੇਲ ਦੇ ਟੈਂਕਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਕਦੇ ਚੂਹਿਆਂ ਵੱਲੋਂ ਇਸ ਪੁਲ ਦੀ ਮਿੱਟੀ ਨੂੰ ਖੋਖਲਾ ਕਰ ਦੇਣਾ ਇਸ ਨਾਲ ਪੁਲ ਦਾ ਖਿਸਕਣਾ ਇਹ ਕਈ ਵਾਰ ਚਰਚਾ 'ਚ ਰਿਹਾ ਹੈ ਮੈਡਮ ਜਿਹੜੀ ਅੱਜ ਟੈਂਕਰ ਨੂੰ ਅੱਗ ਲੱਗੀ ਹੈ ਕਿੰਨਾ ਕੁ ਨੁਕਸਾਨ ਹੋਇਆ
ਅੱਜ ਹੀ ਅਰਾਊਂਡ ਸਾਢੇ ਬਾਰਾਂ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਹੈ ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ ਉਹਦੀ ਡਿਵਾਈਡਰ ਤੇ ਹੀ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਅ, ਉਹਦੀ ਟੈਂਕਰ ਤੋਂ ਉਸ ਕਰਕੇ ਉਹਦੀ ਅ, ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ ਤੇ ਉਸ ਕਰਕੇ ਕਿਉਂਕਿ ਉਸ ਵਾਸ ਫਿਲਡ ਵਿਦ ਆਇਲ ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਹੈ ਕਿ it went up in flames but ਸਾਡੀ ਅ, ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ ਖੰਨਾ ਦੇ ਔਰ ਇੱਥੇ ਸਾਡੇ ਲੋਕਲ ਹੀ ਫਾਇਰ ਟੈਂਡਰਸ ਹੈ ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ, ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਅ, ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ ਉਹ ਐਸਐਮਓ ਖੰਨਾ ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ ਬੋਥ ਆਰ ਸਟੇਬਲ ਐਂਡ ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ ਟ੍ਰੈਫਿਕ ਡਾਇਵਰਟ ਹੋ ਗਿਆ ਹੈ ਬੀਇੰਗ ਹਾਈਵੇ ਥੋੜਾ ਬਹੁਤ ਅ, ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ so thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ।
ਮੈਡਮ, ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਇਹ, ਕਿਸ ਕੰਪਨੀ ਦਾ ਸੀ ਇਹ? ਟੈਂਕਰ ਜਿਹੜਾ ਕਿਸ ਕੰਪਨੀ ਦਾ ਸੀ?
ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਝੁਲਸਿਆ ਪਿਆ ਹੈ, ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀ।
ਤੇ ਮੈਡਮ, ਪੈਟਰੋਲ ਸੀ ਜਾਂ ਡੀਜ਼ਲ ਸੀਗਾ ਇਹ ਇਹ confirm?
ਜੀ, It's too initial for me to tell. Positive ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ।
ਇੱਕ ਮੈਮ ਜੀ, ਜਿਵੇਂ ਅ, ਅੱਗ ਲੱਗੀ ਆ, ਰੋਡ ਵੀ ਡੈਮੇਜ ਹੋਇਆ ਕੁਛ, ਉਹਦੇ ਕਾਰਨ ਜਾਣੀ ਕਿ ਟ੍ਰੈਫਿਕ ਡਿਵਾਈਡ ਕੀਤੀ ਜਾਊਗੀ ਜਾਂ ਬੰਦ ਕੀਤਾ ਜਾਊਗਾ?
ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ, ਹੁਣ ਵੀ ਬੰਦ ਹੀ ਹੈਗੀ ਹੈ, ਬਟ ਇਹ ਜਿਹੜੀ ਟੈਕਨੀਕਲ ਗੱਲ ਹੈ, ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ।
ਮੈਡਮ, ਇੰਨੀ ਦੇਰ ਅੱਗ ਲੱਗੀ, ਹੇਠਾਂ ਪੁਲ ਦੇ ਲੈਂਟਰ ਨੂੰ ਡੈਮੇਜ ਹੋ ਸਕਦਾ। ਨੈਸ਼ਨਲ ਹਾਈਵੇ ਤੋਂ ਕੋਈ ਇੰਸਪੈਕਸ਼ਨ ਕਰਾਈ ਜਾਊਗੀ? It is usable?
ਜੀ, ਡੈਫੀਨਿਟਲੀ ਕਰਾ ਲਾਂਗੇ, ਤੁਹਾਡਾ ਵਧੀਆ ਸੁਜੈਸ਼ਨ ਹੈ, ਅਸੀਂ ਉਹਨਾਂ ਨੂੰ ਬੁਲਾ ਲਾਂਗੇ। Thank you.
ਇਸ ਜਿਹੜੀ ਟੈਂਕਰ ਨੂੰ ਅੱਗ ਲੱਗੀ ਹੈ, ਕਿੰਨੇ ਕੁ ਵਜੇ ਲੱਗੀ ਹੈ ਤੇ ਕੀ ਇਹਦੇ 'ਚ ਕੋਈ ਹੋਇਆ?
ਇਹ ਆਪਣਾ ਜੀ ਹੁਣੇ ਹੀ ਲੱਗੀ ਆ ਆਹ ਦਸ ਕੁ ਮਿੰਟ ਪਹਿਲਾਂ ਤੇ ਤੁਮ- ਤੁਰੰਤ ਸਾਨੂੰ ਕਾਲ ਆਈ ਸੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਸੀਂ ਭੇਜੀਆਂ ਨੇ। ਦੋ ਆਏ ਆ, ਦੋ ਗੋਬਿੰਦਗੜ੍ਹ ਦੀਆਂ ਵੀ ਚੱਲੀਆਂ ਹੋਈਆਂ ਨੇ, ਆ ਰਹੀਆਂ ਨੇ।
ਕਿੰਨੀਆਂ ਗੱਡੀਆਂ ਕੰਮ ਕਰ ਰਹੀਆਂ ਨੇ ਇਸ ਵੇਲੇ?
ਫਿਲਹਾਲ ਤਾਂ ਇੱਕੋ ਹੀ ਸੀ ਜੀ, ਦੂਸਰੀ ਫਸੀ ਆ ਰਹੀ ਹੈ। ਦੋ ਗੱਡੀਆਂ ਹੋਏ- ਚਾਰ ਗੱਡੀਆਂ ਦਾ ਹੋ ਗਿਆ, ਬਾਕੀ ਲੁਧਿਆਣੇ ਤੋਂ ਆ ਰਹੀਆਂ।
ਅੱਗ ਤੇ ਹੁਣ ਕਾਬੂ ਪਾਇਆ ਗਿਆ ਕਿ ਨਹੀਂ ਹਜੇ ਜੀ?
ਨਹੀਂ, ਹਾਲੇ ਥੋੜਾ ਜਿਹਾ ਕੰਟਰੋਲ ਕੰਟਰੋਲ ਹੈ। ਹਾਂਜੀ, ਹੋਊਗੀ ਕਾਜੂ ਆ ਰਹੀਆਂ ਨੇ ਗੱਡੀਆਂ।
ਕੀ ਕਾਰਨ ਕੀ ਬਣਿਆ? ਪਤਾ ਲੱਗਾ ਕੀ ਕਾਰਨ ਬਣਿਆ ਵੀ ਕੋਈ ਗੱਡੀ
ਨਹੀਂ, ਕਾਰਨ ਦਾ ਕੁਝ ਨਹੀਂ ਪਤਾ ਲੱਗਿਆ ਜੀ ਹਾਲੇ ਫਿਲਹਾਲ।
ਅੱਛਾ ਜੀ।
ਉਹ ਵੀ ਕਿੰਨੇ ਕੁ ਵਜੇ ਦਾ ਹਾਦਸਾ ਹੋਇਆ ਹੈ?
ਹੁਣ ਤੋਂ ਘੰਟਾ ਕੁ ਪਹਿਲਾਂ ਇਹ ਹਾਦਸਾ ਹੋਇਆ ਸੀਗਾ, ਮਤਲਬ ਬਾਰਾਂ ਵਜੇ ਕੇ ਕੁਝ ਮਿੰਟ ਤੇ। ਅੱਗ ਜ਼ਿਆਦਾ ਸੀਗੀ, ਕੰਟਰੋਲ ਕਰ ਲਈ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਦੋਨੋਂ ਡਰਾਈਵਰ ਔਰ ਕੰਡਕਟਰ ਵਿੱਚ ਬੰਦੇ ਹੈ ਨਹੀਂਗੇ। ਸਾਡੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਗਈ, ਮੈਂ ਵੀ ਮੌਕੇ ਤੇ ਆ ਗਿਆ ਤੇ ਅਸੀਂ ਅੱਗ ਨੂੰ ਕੰਟਰੋਲ ਕਰ ਲਿਆ। ਅਦਰਵਾਈਜ਼ ਵੱਡਾ ਹਾਦਸਾ ਹੋ ਸਕਦਾ ਸੀਗਾ, ਟੈਂਕਰ ਬਲਾਸਟ ਹੋ ਸਕਦਾ ਸੀ।
ਕਿਸ ਚੀਜ਼ ਦਾ ਟੈਂਕਰ ਸੀ ਇਹ?
ਆਇਲ ਹੈ ਇਹਦੇ ਵਿੱਚ ਕੋਈ, ਉਹ ਹਲੇ ਪਤਾ ਨਹੀਂ ਲੱਗ ਸਕਿਆ ਡੀਜ਼ਲ ਹੈ ਜਾਂ ਕੀ ਹੈ। ਆਇਲ ਸੀਗਾ ਇਹਦੇ ਵਿੱਚ, ਬਟ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਪ੍ਰਭੂ ਦੀ ਕਿਰਪਾ ਨਾਲ।